ਬਹੁਤ ਵਧੀਆ। ਤੋਂ ਬਾਬਾ ਜੀ ਅੱਜ ਬਹੁਤ ਵੱਡੀ ਯਾਤਰਾ ਲੈ ਕੇ ਆਏ ਹਨ। ਗੁਰੂ ਮਹਾਰਾਜ ਜੀ ਦਾ ਜੋ ਇਤਿਹਾਸਿਕ ਸਥਾਨ ਹੈ, ਨਤਮਸਤਕ ਹੋਣ ਆਏ ਹਨ। ਇੱਥੇ ਗੁਰੂ ਮਹਾਰਾਜ ਦਾ ਸਥਾਨ ਬਣਿਆ ਹੋਇਆ ਹੈ, ਜਿੱਥੇ ਮਹਾਰਾਜ ਦੀ ਸਾਢੇ ਛੇ ਸੌ ਸਾਲ ਪੁਰਾਣੀ ਉਹਨਾਂ ਦਾ ਸਰੂਪ ਲੱਗਾ ਹੋਇਆ ਹੈ। ਪੌੜੀਆਂ ਦੇ ਥੱਲੇ ਜਿੱਥੇ ਮੰਦਿਰ ਬਣਾਇਆ ਗਿਆ, ਸਾਢੇ ਛੇ ਸੌ ਸਾਲ ਤੋਂ ਬਾਅਦ ਉੱਥੇ ਮੰਦਿਰ ਬਣਾਇਆ, ਗੁੰਮਜ ਬਣਾਇਆ, ਜਿਹਦੇ ਤੋਂ ਲੈ ਕੇ ਸਾਰੀ ਦੁਨੀਆ ਆਪਣੇ ਜੋੜੇ ਲੈ ਕੇ ਲੰਘਦੀ ਸੀ, ਬੇਅਦਬੀ ਕਰਦੀ ਸੀ ਮਹਾਂਪੁਰਸ਼ਾਂ ਦੀ। ਸਾਡੇ ਗੁਰੂ ਦੀ ਬੇਅਦਬੀ ਹੁੰਦੀ ਰਹੀ, ਪਰ ਆਪਾਂ ਚੁੱਪ ਰਹੇ, ਆਪਾਂ ਬੋਲੇ ਨਹੀਂ, ਕਿਉਂਕਿ ਆਪਣੇ ਕੋਲ ਪਾਵਰ ਨਹੀਂ ਸੀ। ਜਦੋਂ ਪਾਵਰ ਆਈ ਤੇ ਇੱਕਦਮ ਪਾਸਾ ਪਲਟ ਦਿੱਤਾ ਔਰ ਉੱਪਰ ਜਗ੍ਹਾ ਲੈ ਕੇ ਉੱਥੇ ਗੁੰਮਜ ਬਣਾਇਆ ਗਿਆ। ਤੇ ਉਹਨਾਂ ਦੀ ਜਿਹੜੀ ਆਨ ਬਾਨ ਸ਼ਾਨ ਸੀ ਉਹਨੂੰ ਕਾਇਮ ਕੀਤਾ। ਸਾਡੇ 'ਚ ਮੇਰੇ ਵੀਰ ਸੁਰੇਸ਼ ਰਠੌਰ ਜੀ ਬੈਠੇ ਹਨ, ਜਿਨ੍ਹਾਂ ਨੇ ਬੜਾ ਵੱਡਾ ਉਪਰਾਲਾ ਕੀਤਾ। ਰਾਹੁਲ ਭਾਰਤੀ ਜੀ ਨੇ ਬੜਾ ਵੱਡਾ ਉਪਰਾਲਾ ਕੀਤਾ ਇਹਨਾਂ ਦੇ ਯੂਥ ਦੇ ਉਪਰਾਲੇ ਦੇ ਨਾਲ, ਕਿਉਂਕਿ ਸੰਤ ਤੁਜੀ ਤਨ ਸੰਗਤ ਪ੍ਰਾਣ, ਇਹ ਜਿਹੜੀ ਸੰਗਤ ਹੈ ਸੰਤਾਂ ਮਹਾਂਪੁਰਸ਼ਾਂ ਦੇ ਪ੍ਰਾਣ, ਇਹ ਜਿਹੜੀ ਪਾਵਰ ਹੈ, ਇਹ ਪਾਵਰ ਮਹਾਂਪੁਰਸ਼ਾਂ ਦੇ ਨਾਲ ਜੁੜ ਜੁੜ ਜਾਂਦੀ ਆ ਤਾਂ ਕੋਈ ਵੀ ਕੋਈ ਵੀ ਕੰਮ ਜਿਹੜਾ ਔਖਾ ਨਹੀਂ ਲੱਗਦਾ, ਸਾਰੇ ਕੰਮ ਸੌਖੇ ਹੋ ਜਾਇਆ ਕਰਦੇ ਹਨ। ਤਾਂ ਇਹ ਜਿਹੜਾ ਬੜਾ ਵੱਡਾ ਮਹਾਰਾਜ ਦਾ ਮੰਦਿਰ ਬਣਿਆ ਹਰ ਕੀ ਪੌੜੀ ਦੇ ਵਿੱਚ, ਔਰ ਮਹਾਂਪੁਰਸ਼ਾਂ ਨੇ ਇਹ ਵੀ ਕਿਹਾ ਸੀ ਕਿ ਸਰਕਾਰ ਨੂੰ ਕਿ ਸਾਨੂੰ ਇੱਥੇ ਥੋੜ੍ਹੀ ਜਗ੍ਹਾ ਦੇ ਦਿਓ, ਅਸੀਂ ਸੋਨੇ ਦਾ ਮੰਦਿਰ ਬਣਾਵਾਂਗੇ। ਗੁਰੂ ਮਹਾਰਾਜ ਦਾ ਜਿਹੜਾ ਲੋਕਾਂ ਨੂੰ ਸੋਨੇ ਦੇ ਕੰਗਣ ਦੇ ਸਕਦਾ ਹੈ, ਆਪਣੀ ਕਟ ਜਿਹੜੀ ਚਿੱਪੀ ਦੇ ਵਿੱਚੋਂ ਸੋਨੇ ਦੇ ਕੰਗਣਾਂ ਦੀ ਵਗਦੀ ਗੰਗਾ ਦਿਖਾ ਸਕਦੇ ਹਨ, ਤੇ ਉਹਨਾਂ ਦਾ ਮੰਦਿਰ ਆਪਾਂ ਸੋਨੇ 'ਚ ਕਿਉਂ ਨਹੀਂ ਬਣਾ ਸਕਦੇ? ਇੱਥੇ ਮੰਦਿਰ ਬਣੇਗਾ ਤਾਂ ਅਸੀਂ ਇਹਨਾਂ ਨੂੰ ਬੇਨਤੀ ਕਰਾਂਗੇ, ਇੱਥੇ ਦੇ ਬੜੀ ਵੱਡੀ ਪਾਵਰ ਹੈ ਇਹਨਾਂ ਸਾਡੇ ਵੀਰਾਂ ਦੇ ਕੋਲ, ਇਹ ਪਾਵਰ ਦਾ ਇਸਤੇ ਜਗਤ ਰਵਿਦਾਸ ਮਹਾਰਾਜ ਕੀ ਜੈ। ਇਹ ਆਪਣੀ ਪਾਵਰ ਨੂੰ ਰਵਿਦਾਸ ਸ਼ਕਤੀ ਪਾਵਰ ਅਮਰ ਹੈ। ਜਦੋਂ ਆਪਣੀ ਪਾਵਰ ਨੂੰ ਇਸਤੇਮਾਲ ਕਰਨਾ ਜਾਣ ਜਾਂਗੇ ਤਾਂ ਸਰਕਾਰਾਂ ਝੁਕ ਜਾਂਦੀਆਂ ਹਨ। ਸਰਕਾਰਾਂ ਸਾਡੀਆਂ ਬਣਾਈਆਂ, ਜਦੋਂ ਕੋਈ ਚੀਫ ਮਿਨਿਸਟਰ ਬਣਦਾ, ਐਮ ਐਲ ਏ, ਐਮ ਪੀ ਬਣਦਾ ਤਾਂ ਸਭ ਦਾ ਸਾਂਝਾ ਹੁੰਦਾ। ਬਣਨ ਤੋਂ ਪਹਿਲਾਂ ਕਿਸੇ ਪਾਰਟੀ ਦਾ ਹੋ ਸਕਦਾ, ਲੇਕਿਨ ਜਦੋਂ ਬਣ ਜਾਂਦਾ, ਜੇ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਦੇਸ਼ ਦਾ ਰਾਸ਼ਟਰਪਤੀ ਹੈ, ਉਹ ਕਿਸੇ ਇੱਕ ਪਾਰਟੀ ਦਾ ਨਹੀਂ ਹੈ, ਉਹ ਪੂਰੀ ਸੰਗਤ ਦਾ, ਪੂਰੇ ਸਮਾਜ ਦਾ ਹੈ। ਤੇ ਆਪਾਂ ਨੂੰ ਜਾਗਣਾ ਹੈ, ਜਾ ਕੇ ਆਪਾਂ ਆਪਣੀ ਪਾਵਰ ਨੂੰ ਇਸਤੇਮਾਲ ਕਰਕੇ ਆਪਣੇ ਸਮਾਜ ਦੇ ਕੰਮ ਕਰਾਉਣੇ ਹਨ, ਕੰਮ ਕਰਾਉਣੇ ਆਉਣੇ ਚਾਹੀਦੇ ਹਨ। ਤਾਂ ਇਸੇ ਤਰ੍ਹਾਂ ਜੋ ਮਹਾਰਾਜ ਦਾ ਭਗਵਾਨ ਰਵਿਦਾਸ ਬੇਗਮ ਬੇਗਮਪੁਰਾ ਆਸ਼ਰਮ ਹੈ, ਨਿਰਮਲਾ ਛਾਉਣੀ, ਉੱਥੇ ਵੀ ਜਿਹੜੀ ਕੰਸਟਰਕਸ਼ਨ ਹੈ, ਛੇ ਸੌ ਸਾਲ ਜਦੋਂ ਮਹਾਂਪੁਰਸ਼ਾਂ ਨੇ ਮੰਦਿਰ ਬਣਾਇਆ ਉੱਨੀ ਸੌ ਪੈਂਹਠ ਦਾ, ਤੇ ਉਦੋਂ ਦੇ ਲੱਗੇ ਸੀ ਕਿ ਅਸੀਂ ਰੈਨੋਵੇਸ਼ਨ ਕਰਨੀ ਆ। ਜਦੋਂ ਗੁਰੂ ਰਵਿਦਾਸ ਜੀ ਮਹਾਰਾਜ ਦਾ ਮੰਦਿਰ ਬਣਾਇਆ ਨਾ, ਗੋਲਡਨ ਮੰਦਿਰ ਬਣਾਇਆ ਔਰ ਗੋਲਡਨ ਪਾਲਕੀ ਲਿਆ ਕੇ ਰੱਖੀ, ਉਹਨਾਂ ਦਾ ਸਰੂਪ ਸੁਸ਼ੋਭਿਤ ਕੀਤਾ, ਉੱਥੇ ਪਾਵਰ ਆ ਗਈ ਔਰ ਪੰਦਰਾਂ ਦਿਨ ਦੇ ਵਿੱਚ ਉਸ ਆਸ਼ਰਮ ਦੀ ਕੰਸਟਰਕਸ਼ਨ ਦੀ ਪਰਮਿਸ਼ਨ ਮਿਲ ਗਈ ਆ।
ਗੁਰੂ ਰਵਿਦਾਸ ਮਹਾਰਾਜ ਕੀ ਜੈ।
ਅੱਜ ਤੁਹਾਡੇ ਕੋਲ ਪਰਮਿਸ਼ਨ ਆ, ਭਾਵੇਂ ਕੱਲ੍ਹ ਨੂੰ ਸ਼ੁਰੂ ਕਰ ਦਿਓ। ਜਿਹੜਾ ਮਹਾਰਾਜ ਦਾ ਆਸ਼ਰਮ ਸੀ, ਡਿਗਰੀ ਬਿਲਡਿੰਗ, ਉਹਨੂੰ ਆਪਾਂ ਰੈਨੋਵੇਟ ਕਰ ਸਕਦੇ ਹਾਂ, ਜਦੋਂ ਮਰਜ਼ੀ ਕਰ ਸਕਦੇ। ਪਰਮਿਸ਼ਨ ਤੁਹਾਡੇ ਹੱਥਾਂ 'ਚ ਆ ਗਈ ਆ। ਇਹ ਗੁਰੂ ਮਹਾਰਾਜ ਦੇਖ ਰਹੇ ਸੀ ਕਿ ਮੇਰੀ ਕਿੰਨੀ ਕੁ ਇੱਜ਼ਤ ਕਰਦੇ ਆ। ਅੱਜ ਉਹਨਾਂ ਦਾ ਜਿਹੜਾ ਸਰੂਪ ਆ, ਇੰਨਾ ਸੁੰਦਰ ਕਮਰਾ ਬਣਾ ਕੇ, ਮੰਦਿਰ ਬਣਾ ਕੇ, ਸੋਨੇ ਦੀ ਪਾਲਕੀ ਸ਼ੋਭਿਤ ਕੀਤਾ।
ਹਾਂਜੀ, ਮੈਂ ਨਕਸ਼ਾ ਤਿਆਰ ਕੀਤੇ ਨੂੰ ਦਸ ਸਾਲ ਹੋ ਗਏ। ਦਸ ਸਾਲ ਪਹਿਲਾਂ ਨਕਸ਼ਾ ਤਿਆਰ ਕੀਤਾ ਸੀ, ਉਹਦਾ ਨੀਂਹ ਪੱਥਰ ਵੀ ਰੱਖਿਆ ਸੀ। ਜਦੋਂ ਸ਼ੋਭਾ ਯਾਤਰਾ ਭਾਜੀ ਮੇਰੇ ਵੀਰ ਸਿੱਧੂ ਸਾਹਿਬ ਇਹਨਾਂ ਦੇ ਹੱਥਾਂ ਦੇ ਨਾਲ ਔਰ ਮਹਾਂਪੁਰਸ਼ ਸੰਤ ਭਗਵਾਨ ਦਾਸ ਜੀ ਮਹਾਰਾਜ ਨਾਲ ਸਨ ਔਰ ਨੀਂਹ ਪੱਥਰ ਰੱਖਿਆ। ਭਗਵਾਨ ਮਹਾਰਾਜ ਜੀ ਕਹਿੰਦੇ ਇਹ ਨੀਂਹ ਪੱਥਰ ਰੱਖ ਰਹੇ, ਬਣਾਉਣਾ ਵੀ ਹੈਗਾ ਆ। ਤਾਂ ਉਹਨਾਂ ਦੇ ਬਚਨ ਬੜੇ, ਸੰਤਾਂ ਦੇ ਵਚਨ ਅਟਲ ਹੁੰਦੇ, ਰੱਬ ਨੂੰ ਵੀ ਮੰਨਣੇ ਪੈ ਜਾਂਦੇ। ਦੋਨਾਂ ਮਹਾਂਪੁਰਸ਼ਾਂ ਦੇ ਵਚਨ ਬੜੇ ਅਟਲ ਸੀਗੇ, ਜੋ ਕਹਿੰਦੇ ਸੀ ਉਹ ਕਰਦੇ ਸੀ। ਤੇ ਜੇ ਗੇਟ ਬਣਿਆ ਤੇ ਜਦੋਂ ਤੁਰਦੇ ਸੀ ਨਾ, ਤੇ ਜਦੋਂ ਫਿਰ ਉਹਨਾਂ ਨੂੰ ਪਤਾ ਲੱਗਦਾ ਸੀ ਕਿ ਕੋਈ ਗਲਤ ਚੱਲ ਰਿਹਾ, ਤੇ ਬਖਸ਼ਦੇ ਵੀ ਹੈ ਨਹੀਂ ਸੀ ਕਿਸੇ ਨੂੰ। ਤੇ ਜ਼ਰੂਰਤ ਹੋਣੀ ਚਾਹੀਦੀ ਤੁਹਾਡੇ ਵਿੱਚ, ਕਿਉਂਕਿ ਜੇ ਸੱਚ ਨਾਲ ਜੁੜ ਚੱਲਦਾ ਹੁੰਦਾ ਨਾ, ਉਹੀ ਬੰਦੇ ਨੂੰ ਕੁਛ ਕਰ ਸਕਦਾ, ਨਹੀਂ ਤਾਂ ਸਾਰੇ ਆਪਾਂ ਡਰਦੇ ਰਹਿ ਜਾਂਦੇ ਹਾਂ। ਤੋ ਅੱਜ ਉਹ ਜਿਹੜਾ ਮੰਦਿਰ ਹੈ, ਜਦੋਂ ਮਰਜ਼ੀ ਤੁਸੀਂ ਸ਼ੁਰੂ ਕਰ ਦਿਓ। ਤਾਂ ਮਹਾ ਜੋ ਹਰ ਕੀ ਪੌੜੀ ਜੋ ਮੰਦਿਰ ਹੈ, ਇਹ ਵੀ ਵੱਡਾ ਕਰਨਾ ਹੈ, ਸਾਨੂੰ ਜਗ੍ਹਾ ਲੈ ਦਿਓ। ਔਰ ਜੋ ਜਟਵਾਰਾ ਪੁਲ ਤੇ ਜਵਾਲਾਪੁਰ ਦਾ ਜੋ ਗੇਟ ਬਣਿਆ, ਉਹਦੀ ਥੋੜ੍ਹੀ ਆਪਾਂ ਨਵੀਨੀਕਰਨ ਕੀਤਾ, ਗੋਲਡਨ ਗੇਟ ਬਣਾਤਾ। ਅੱਜ ਤੋਂ ਬਾਬਾ ਜੀ ਨੇ ਉਹਦਾ ਨਾਮ ਮਹਾਂਪੁਰਸ਼ਾਂ ਰੱਖਿਆ Guru Ravidas golden gate, Shri Ravidas golden memorial gate ਉਹਦਾ ਨਾਂ ਰੱਖਿਆ ਹੈ, ਕਿਉਂਕਿ ਪੂਰਾ
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਤਾਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਮੜੀ ਯਾਤਰਾ ਦੀ, ਮਹਾਂਪੁਰਸ਼ਾਂ ਨੂੰ ਕੋਟੀ ਕੋਟੀ ਪ੍ਰਣਾਮ। ਔਰ ਇੱਕ ਮੈਂ ਜ਼ਰੂਰੀ ਬੇਨਤੀ ਕਰਨੀ ਆ, ਮੀਡੀਆ ਦਾ ਬਹੁਤ ਬਹੁਤ ਧੰਨਵਾਦ ਜਿੰਨਾ ਵੀ ਇੱਥੇ ਪਹੁੰਚਿਆ, ਪ੍ਰਸ਼ਾਸਨ ਦਾ ਧੰਨਵਾਦ, ਸਾਡੇ ਪੁਲਿਸ ਡਿਪਾਰਟਮੈਂਟ ਦੇ ਭਾਜੀ ਖੜੇ ਨੇ ਸਾਰੇ, ਇਹਨਾਂ ਦਾ ਵੀ ਧੰਨਵਾਦ, ਪੂਰੀ ਸਿਕਿਉਰਿਟੀ ਕਰ ਰਹੇ ਨੇ। ਮੈਨੂੰ ਕਹਿੰਦੇ ਮੈਂ ਸਭ ਤੋਂ ਪਹਿਲਾਂ ਆ ਕੇ ਸਾਰੀ ਜਗ੍ਹਾ ਤਿਆਰ ਕੀਤੀ ਆ, ਕਿਉਂਕਿ ਇਹ ਮਹਾਂਪੁਰਸ਼ਾਂ ਦੇ ਚਰਨਾਂ ਨਾਲ ਜੁੜੇ ਵੀ ਹੋਏ ਹਨ, ਆਪਣੀ ਨੌਕਰੀ ਕਰਦੇ ਜੁੜੇ ਕਿ ਮੈਂ ਮਹਾਂਪੁਰਸ਼ਾਂ ਦੇ ਬੈਠਣ ਨੂੰ ਪ੍ਰਬੰਧ ਕੀਤਾ। ਮੀਡੀਆ ਦਾ ਧੰਨਵਾਦ। ਇੱਕ ਜ਼ਰੂਰੀ ਬੇਨਤੀ ਹੈ, ਕੱਲ੍ਹ ਨੂੰ ਜਿਹੜੀ ਟ੍ਰੇਨ ਦੀ ਵਾਪਸੀ ਹੈ ਛੇ ਤਰੀਕ ਨੂੰ ਤਿੰਨ ਪੰਤਾਲੀ ਤੇ ਟ੍ਰੇਨ ਨੇ ਚੱਲ ਪੈਣਾ। ਜਿਨ੍ਹਾਂ ਨੇ ਸ਼ਾਪਿੰਗ ਅੱਜ ਕਰਨੀ ਆ ਉਹ ਕਰ ਸਕਦਾ ਹੈ। ਔਰ ਕੱਲ੍ਹ ਨੂੰ ਆਪਾਂ ਡੇਢ ਘੰਟਾ ਪਹਿਲਾਂ ਆਪਾਂ ਰੇਲਵੇ ਸਟੇਸ਼ਨ 'ਤੇ ਪਲੇਟਫਾਰਮ 'ਤੇ ਪਹੁੰਚ ਜਾਣਾ। ਕੋਈ ਵੀ ਜਿਹੜਾ ਰਹਿ ਜਾਏਗਾ ਉਹਦਾ ਜ਼ਿੰਮੇਵਾਰ। ਹਾਂ, ਔਰ ਮੈਨੂੰ ਬੜੀ ਖੁਸ਼ੀ ਹੋਈ ਹੈ, ਸਾਨੂੰ ਨਾ ਜਦੋਂ ਤੁਰੀ ਟ੍ਰੇਨ ਬੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਬਹੁਤ ਜ਼ਿਆਦਾ। ਜਦੋਂ ਯਾਤਰੂ ਚੜ੍ਹਦੇ ਸੀ, ਇੱਕ ਪਾਸੇ ਚੜ੍ਹਦੇ ਦੂਜੇ ਪਾਸੇ ਨੂੰ ਉਤਾਰ ਦਿੱਤਾ ਜਾਂਦਾ ਸੀਗਾ, ਤਾਂ ਬੜੇ ਪਰੇਸ਼ਾਨ ਸੀ ਯਾਤਰੂ। ਸਾਡੇ ਹਲਵਾਈ ਲੈ ਕੇ ਆਏ, ਪੰਦਰਾਂ ਮੈਂਬਰ ਵਿਚਾਰਿਆਂ ਨੂੰ ਚੜ੍ਹ ਦੋ ਵਾਪਸ ਚਲੇ ਗਏ। ਅਸੀਂ ਮੋੜ ਕੇ ਲਿਆ ਕੇ ਨਾ ਜਿਹੜਾ ਇੰਜਣ ਵਾਲਾ ਹੈ ਉਹਦੇ ਨਾਲ ਬਿਠਾਇਆ, ਫਰੰਟ 'ਤੇ ਸਭ ਤੋਂ ਮੂਹਰੇ ਬਿਠਾਏ ਉਹ। ਔਰ ਬੜੀ ਪਰੇਸ਼ਾਨੀ ਸੀ, ਸ਼ਾਇਦ ਸੀਟਾਂ ਨਹੀਂ ਮਿਲੀਆਂ, ਪਰ ਮੈਂ ਦੇਖਿਆ ਕਿ ਸਲੀਪਰ ਮਿਲੇ ਸਨ, ਇੱਕ ਇੱਕ ਸਲੀਪਰ 'ਤੇ ਇੱਕ ਇੱਕ ਬੰਦਾ ਸੌਂ ਕੇ ਆਇਆ। ਬੈੱਡ ਦਿੱਤੇ ਆ ਮੈਨੂੰ ਸੀ ਕਿ ਇਕੱਲੀ ਇਕੱਲੀ ਚੇਅਰ ਆ, ਪਰ ਜਦੋਂ ਮੈਂ ਵਿੱਚ ਘੁੰਮੀ ਨਾ, ਇੱਕ ਇੱਕ ਬੰਦੇ ਲਈ ਇੱਕ ਇੱਕ ਸਲੀਪਰ ਸੀ ਸੌਣ ਵਾਸਤੇ। ਕਿੱਡੀ ਵੱਡੀ ਮਹਾਂਪੁਰਸ਼ਾਂ ਨੇ ਤੁਹਾਡੇ ਲਈ ਉਪਰਾਲਾ ਕੀਤਾ। ਮੈਨੂੰ ਸੀ ਛੋਟੀਆਂ ਛੋਟੀਆਂ ਸੀਟਾਂ ਹੋਣੀਆਂ, ਬੈਠਣਾ ਮੁਸ਼ਕਲ ਹੋਣਾ ਆ, ਪਰ ਇੱਕ ਸਲੀਪਰ 'ਤੇ ਚਾਰ ਚਾਰ ਬੰਦੇ ਵੀ ਬੈਠੇ ਸੀ। ਔਰ ਜਿਨ੍ਹਾਂ ਨੇ ਗੁਰੂ ਦੇ ਗੁਣਗਾਨ ਕਰਨੇ ਸੀਗੇ, ਮੈਨੂੰ ਇੱਥੇ ਬੈਠੇ ਹੋਏ ਭਾਜੀ ਸਤਪਾਲ ਜੀ ਨਾਲ ਡੱਬਾ ਸੀਗਾ ਔਰ ਬਿਆਸ ਪਿੰਡ ਦੀ ਸੰਗਤ ਆ, ਉਹਨਾਂ ਨੇ ਜਿੱਥੋਂ ਜਲੰਧਰ ਚੱਲ ਪਏ ਹਰਿਦੁਆਰ ਤੱਕ ਪੂਰਾ ਗੁਰੂ ਰਵਿਦਾਸ ਜੀ ਮਹਾਰਾਜ ਸ਼ਬਦਾਂ ਦੇ ਗੁਣਗਾਨ ਕਰਦੇ ਆਏ। ਔਰ ਜੰਮੂ ਤੋਂ ਬਾਬਾ ਜੀ ਸੰਤ ਵਿਨੇ ਮੁਨੀ ਜੀ ਮਹਾਰਾਜ ਨੇ ਆਪਣੇ ਜਿਹੜੇ ਸਾਰਥੀ ਆ ਜਮਸ਼ੇਰ ਸਿੰਘ, ਸ਼ਮਸ਼ੇਰ ਸਿੰਘ ਜੀ, ਉਹਨਾਂ ਨੂੰ ਭੇਜਿਆ, ਸੋਨੂ ਜੀ ਨੂੰ, ਸੰਗਤਾਂ ਦੇ ਨਾਲ ਇਹਨਾਂ ਨਾਲ ਹੀ ਬਹੁਤ ਗੁਣ।